ਗੁਰਦਾਰਾ ਪ੍ਰਬੰਧਕ ਕਮੇਟੀ ਦਾ ਇੱਕ ਨੁਮਾਇੰਦਾ ਨਾਲ ਮੈਨੇਜਰ ਉਹ ਦੋ ਜਣੇ ਜਾ ਕੇ ਫਿਰ ਉਹਦੀ ਰਜਿਸਟਰੀ ਕਰਦੇ ਆ ਕੋਈ ਕਤਾਜਤ ਸ਼ੋਮਣੀ ਕਮੇਟੀ ਦੇ ਵਿੱਚ ਕਦੇ ਵੀ ਕੋਈ ਮੈਨੇਜਰ ਸਿੱਧੇ ਤੌਰ ਤੇ ਆਪਣੀ ਜਾਇਦਾਦ ਆਪਣੀ ਵੇਚ ਸਕਦਾ ਸੋ ਇਹ ਪ੍ਰੋਸੀਜਰ ਮੈਂ ਤਾਂ ਤੁਹਾਡੇ ਰੂਬਰੂ ਕੀਤਾ ਕਿ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਐਕਟ ਬਣਾਉਣ ਵਾਲਿਆਂ ਨੇ ਇੰਨੀ ਸਿਆਣਪ ਤੇ ਸੂਝ-ਬੂਝ ਦਿਖਾਈ ਆ ਕਿ ਕਿਤੇ ਵੀ ਕੋਈ ਨਿਜਮਾਬਲੀ ਦੇ ਵਿੱਚ ਕੋਈ ਕਤਾਹੀ ਨਾ ਕਰ ਸਕੇ ਸੋ ਆ ਜਿਹੜਾ ਹੁਣ ਨਮਾ ਜਿਹੜਾ ਮਾਜਰਾ ਤੁਹਾਡੇ ਸਾਹਮਣੇ ਰੂਪ ਰੂਪ ਕਰ ਰਹੇ ਹਾਂ ਇਹ ਇੱਕ ਚਿੱਠੀ ਇਹਨੇ ਲਾਈ ਆ ਨਾਰ ਸ਼ੋਹਨੀ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਜਿਹਦੇ ਵਿੱਚ ਇਹ ਅਧਿਕਾਰ ਲਏ ਕਿ ਮੈਨੂੰ ਸ਼ੋਹਨੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਸੱਤਰ ਵੱਲੋਂ ਅਧਿਕਾਰ ਦਿੱਤੇ ਗਏ ਆ ਕਿ ਰੇਟੀਆਂ ਕਰ ਦਿਓ ਗੱਲਬਾਤ ਕਰਕੇ ਇਹਨੇ 2 12 2022 ਨੂੰ ਇਹ ਸਾਰੀ ਜ਼ਮੀਨ ਚਾਰ ਵੱਖ-ਵੱਖ ਰਜਿਸਟਰੀਆਂ ਜਿਹਦਾ ਤਕਰੀਬਨ ਮੁੱਲ 1 ਕਰੋੜ 32 ਲੱਖ ਰੁਪਈਆ ਚਾਰ ਚੈੱਕ ਜਿਹੜੇ ਇਹਦੇ ਸਬੂਤ ਦਿੱਤੇ ਗਏ ਪਲੱਸ ਹੋਰ ਵੀ ਪੈਸੇ ਮੈਨੂੰ ਜੋ ਕੱਡ ਪੜਤਾਲ ਹੋਈ ਆ ਉਹਦੇ ਵਿੱਚ ਪਤਾ ਲੱਗਾ ਕਿ ਉਹ ਵੀ ਪੈਸੇ ਵਸੂਲ ਪਾਏ ਆ ਇਹ ਪਰਸੋਂ ਰਾਤ ਨੂੰ ਮੇਰੇ ਧਿਆਨ ਦੇ ਵਿੱਚ ਸਾਡੇ ਇਥੇ ਦੇ ਜ਼ਿਲ੍ਹਾ ਪ੍ਰਧਾਨ ਆ ਉਹ ਤੇ ਉਹਨਾਂ ਦੇ ਨਾਲ ਲਾਂਡਰਾ ਸਾਹਿਬ ਸਾਡੇ ਮੈਂਬਰ ਐਸਜੀਪੀਸੀ ਉਹਨੇ ਮੈਨੂੰ ਇੱਕ ਚਿੱਠੀ ਭੇਜੀ ਮੈਂ ਤਦੇ ਨਾਲ ਦੀ ਨਾਲ ਆਪਣੀ ਫਲਾਇੰਸ ਗੜ ਸਰਦਾਰ ਗਰਨਾਮ ਸਿੰਘ ਨੂੰ ਉਹਨੂੰ ਪਰਸੋਂ ਦੀ ਰਾਤ ਨੂੰ ਇੱਥੇ ਭੇਜ ਦਿੱਤਾ ਉਹਨੇ ਕੱਲ ਸਾਰੀ ਦਿਹਾੜੀ ਇਸ ਮਾਜਰੇ ਦੀ ਕੋਖ ਕੀਤੀ ਤਹਿਸੀਲਦਾਰ ਸਾਹਿਬ ਕੋਲ ਵੀ ਗਿਆ ਤੇ ਰਜਿਸਟਰੀ ਦੀ ਕਾਪੀ ਵੀ ਕਢਾਈ ਸਾਰਾ ਕੁਝ ਕਰਨ ਤੋਂ ਬਾਅਦ ਸ਼ਾਮ ਨੂੰ ਫਿਰ ਲੇਟ ਰਾਤ ਉਹ ਮੈਨੇਜਰ ਨੂੰ ਟੋਲਦਾ ਰਿਹਾ ਮੈਨੇਜਰ ਰਾਤ ਲੇਟ ਲੱਭਾ ਉੱਥੇ ਫਿਰ ਉਹਨੇ ਸਾਡੇ ਇੱਕ ਮੈਂਬਰ ਸਹਿਬਾਨ ਸੀ ਇੱਕ ਹੋਰ ਲੀਡਰ ਸਹਿਬਾਨ ਸੀ ਉਹਨਾਂ ਦੀ ਹਾਜ਼ਰੀ ਵਿੱਚ ਉਹਨੇ ਆਪਣੇ ਬਿਆਨ ਕਲਮਬੰਦ ਕਰਾਏ ਉਹ ਬਿਆਨਾਂ ਦੇ ਵਿੱਚ ਉਹਨੇ ਮੰਨਿਆ ਕਿ ਮੈਂ ਜਿਹੜੀ ਇਹ ਚਿੱਠੀ ਆ ਉਹ ਚਿੱਠੀ ਮੇਰਾ خیال ਹੈਗੀ ਆ 25 25000 ਦੀ 15000 ਦੀ ਉਹ ਮੈਂ ਜਾਲੀ ਤਿਆਰ ਕੀਤੀ ਆ ਤੇ 2 12 ਨੂੰ ਮੈਂ ਜਿਹੜੀਆਂ ਰਜਿਸਟਰੀਆਂ ਕਰਵਾਈਆਂ ਇਹ ਮੈਂ ਆਪ ਕਰਵਾਈਆਂ ਤੋਂ ਮੇਰਾ ਕਹਿਣ ਤੋਂ ਬਾਅਦ ਉਹਨੇ ਆਪਣੇ ਬਿਆਨ ਦੇ ਵਿੱਚ ਆਪ ਮੰਨਿਆ ਕਿ ਮੈਂ ਇਹ ਜਿਹੜਾ ਕੰਮ ਸਾਰਾ ਜਾਲ ਸਾਜੀਣਾ ਕੀਤਾ ਮੈਂ ਫਿਰ ਦੁਬਾਰਾ ਕਹਿਣਾ ਚਾਹੁੰਦਾ ਕਿ ਕਦੇ ਵੀ ਮੈਨੇਜਰ ਨੂੰ ਕੋਈ ਸ਼ਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਚ ਕੱਲੇ ਨੂੰ ਅਧਿਕਾਰ ਨਹੀਂ ਦਿੱਤੇ ਜਾਂਦੇ ਵੀ ਕੋਈ ਰਜਿਸਟਰੀ ਕਰ ਦਵੇ ਇਹਦਾ ਪ੍ਰੋਸੀਜਰ ਜਿਹੜਾ ਮੈਂ ਤੁਹਾਨੂੰ ਉੱਤੇ ਦੱਸਿਆ ਇਹ ਦੋ ਵਾਰੀ ਐਗਜ਼ੈਕਟਿਵ ਦੇ ਵਿੱਚ ਹੀ ਨਿਕਲਦਾ ਪਾਣੀ ਪੁੰਨ ਕੇ ਜਾਂਦਾ ਫਿਰ ਜਿਹੜੀ ਅਸੀਂ ਜ਼ਮੀਨ ਕੋਲ ਵੇਚਦੇ ਆ ਉਹ ਜ਼ਮੀਨ ਦਾ ਮਤਾ ਫਿਰ ਕਨਫਰਮੇਸ਼ਨ ਲਈ ਆਉਂਦਾ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਕੋਲ ਕਿ ਇਹ ਜਿਹੜੇ ਆ ਇਹਦੀ ਕਨਫਰਮੇਸ਼ਨ ਸ਼ੋਮਨੀ ਕਮੇਟੀ ਕਰਦੀ ਆ ਤੇ ਰਜਿਸਟਰੀ ਹੁੰਦੀ ਆ ਉਹ ਪਹਿਲਾਂ ਬੋਲੀ ਦੇ ਵੀ ਸ਼ਰਤਾਂ ਤੈਅ ਕਰਕੇ ਹੋ ਜਾਂਦੀਆਂ ਕਿਉਂਕਿ ਮੈਂ ਇਹ ਤਾਂ ਤੁਹਾਡੇ ਨਾਲ ਕਰ ਰਿਹਾ ਪਿਛਲੇ ਦਿਨੀ ਕੋ ਜਮੀਨਾ ਸਿਗੀਆਂ ਜਿਹੜੀਆਂ ਕਿਉਂਕਿ ਕੋਈ 2 ਮਰਲੇ ਕੋਈ 4 ਮਰਲੇ ਲੋਕ ਕਈ ਵਾਰੀ ਕਬਜ਼ੇ ਕਰ ਲੈਂਦੇ ਆ ਤੇ ਉਹ ਜਿਹਲੇ ਕੋਈ ਮਸਲਾ ਐਵੇਂ ਦਾ ਆਉਂਦਾ ਜੇ ਵੇਚਣ ਦੀ ਆਵੇ ਵੀ ਨੌਬਤ ਉਹ ਅੰਟਲੈਂਡ ਆਨਲੈਸ ਜੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਐਗਜ਼ੀਕਟਿਵ ਜਿਹੜੀ ਆ ਉਹਨੂੰ ਕਨਫਰਮ ਨਹੀਂ ਕਰਦੀ ਤੱਕ ਕੋਈ ਰਜਿਸਟਰੀ ਨਹੀਂ ਹੁੰਦੀ ਸੋ ਇਹ ਮੈਂ ਤੁਹਾਡੇ ਸਾਰਿਆਂ ਦੇ ਰੂਬਰੂ ਕਾਹ ਕਰ ਰਿਹਾ ਕਿ ਇਹ ਜਿਹੜਾ ਕਾਰਜ ਇਹਨੇ ਕੀਤਾ ਇਹਦੇ ਨਾਲ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਬਹੁਤ ਵੱਡਾ ਇਹਨੇ ਕਲੰਕ ਲਾਇਆ ਤੇ ਅਸੀਂ ਰਾਤ ਉਹਦੀ ਜਿਹੜੀ ਰਿਪੋਰਟ ਆਈ ਸੀ ਅੱਜ ਮੈਂ ਉਹਨੂੰ ਤੁਰੰਤ ਮੁਤਲ ਕਰ ਦਿੱਤਾ ਉਹਦੇ ਨਾਲ ਨਾ ਕੀ ਇਹਨੇ ਸਰਦਾਰ ਰਜਿੰਦਰ ਸਿੰਘ ਉਹਦੇ ਨਾਲ ਇੱਕ ਸਾਬਕਾ ਕਮੇਟੀ ਸਾਡੇ ਵਿਭਾਗੀ ਦੇ ਕਾਨੂੰਨੀ ਕਾਰਵਾਈ ਲਈ ਵੀ ਉਹ ਵੀ ਨਿਰਦੇਸ਼ ਕਰ ਦਿੱਤੇ ਗਏ ਆ ਕਿ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਜਿਹੜੀ ਆ ਉਹ ਕੀਤੀ ਜਾਵੇ ਤੇ ਨਾਲ ਮੈਂ 4-5 ਮੈਂਬਰ ਉਹਨਾਂ ਦੀ ਸਾਬ ਕਮੇਟੀ ਕਿਉਂਕਿ ਪੜਤਾਲ ਇੱਕ ਮੁੰਡਲੀ ਹੁੰਦੀ ਆ ਇੱਕ ਮਜੀਦ ਪੜਤਾਲ ਕਰਦੇ ਆ ਆਪਾਂ ਉਹ ਮਜੀਦ ਪੜਤਾਲ ਦੇ ਵਿੱਚ ਸਾਰੇ ਦਾ ਸਾਰਾ ਮੈਂ ਮੈਂਬਰਾਂ ਦੇ ਨਾਂ ਤੁਹਾਨੂੰ ਦੱਸ ਦੇਣਾ ਕਿਉਂਕਿ ਇਹਦੇ ਵਿੱਚ ਮੇਰੇ ਕੋਲ ਪਏ ਆ ਬਧੇਰੇ ਪੜਤਾਲ ਲਈ ਸਰਦਾਰ ਚਰਨਜੀਤ ਸਿੰਘ ਜੀ ਕਾਲੇਬਾਲ ਜਿਹੜੇ ਇੱਥੋਂ ਦੇ ਮੈਂਬਰ ਆ ਬੀਬੀ ਹਰਜਿੰਦਰ ਕੌਰ ਜੀ ਤੁਹਾਡੇ ਜੰंडीगढ़ ਦੇ ਮੈਂਬਰ ਆ ਸਰਦਾਰ ਸਰਜੀਤ ਸਿੰਘ ਜੀ ਪਿੱਟੇਵੰਡ ਉਹ ਸਾਡੇ ਅੰਮ੍ਰਿਤਸਰ ਤੋਂ ਮੈਂਬਰ ਆ ਸਰਦਾਰ ਪਰਮਜੀਤ ਸਿੰਘ ਜੀ ਲੱਖੇਵਾਲ ਏਰੋਪੋਰਟ ਦੇ ਮੈਂਬਰ ਆ ਸਾਰੇ ਇਥੋਂ ਦੀ ਜ਼ਾਇਦਾ ਸਬ ਕਮੇਟੀ ਦੇ ਮੈਂਬਰ ਆ ਤੇ ਨਾਲ ਸਰਦਾਰ ਕਲਵਾਨ ਸਿੰਘ ਮੰਨਣ ਜਿਹੜੇ ਸਾਡੇ ਮੁੱਖ ਸਖਤਰ ਆ ਇਹ ਇਹਦੀ ਬੀਜੀਦ ਪਰਤਾਲ ਕਰਨਗੇ ਵਿਭਾਗੀ ਤੌਰ ਤੇ ਸੋ ਇੱਕ ਵਿਭਾਗੀ ਕਾਰਵਾਈ ਆ ਇੱਕ ਕਾਨੂੰਨੀ ਕਾਰਵਾਈ ਆ ਸੋ ਮੈਂ ਸਮਝਦਾ ਕਿ ਇਸ ਕਾਰਜ ਦੇ ਨਾਲ ਬੱਡੀ ਆਮਾਨਤ ਵਿੱਚ ਖਿਆਨਤ ਹੋਈ ਆ ਕਿਉਂਕਿ ਸਾਡੀ ਜਾਇਦਾਦ ਅੰਮ੍ਰਿਤਸਰ ਮਹਾਲੀ ਦੀ ਹੋਰ ਵੀ ਆ ਉਹਦੇ ਕੁਝ ਮੁਆਵਜ਼ੇ ਦੇ ਕੇਸ ਚੱਲਦੇ ਆ ਹੋਰ ਕਾਰ ਚੱਲ ਰਹੇ ਆ ਤੇ ਮੈਂ ਇੱਕ ਤੁਹਾਡੇ ਰੂਰੂ ਇਹ ਵੀ ਕਹਿਣਾ ਚਾਹਨਾ ਕੋਈ ਵੀ ਅਧਿਕਾਰੀ ਕੋਈ ਵੀ ਚਾਹੇ ਵੱਡਾ ਚਾਹੇ ਛੋਟਾ ਬਿਲਕੁਲ ਸਖਤੀ ਨਾਲ ਪੇਸ਼ ਆਉਣਾ ਕੋਈ ਢਿੱਲ ਨਹੀਂ ਕਿਸੇ ਦੀ ਤੇ ਮੈਂ ਤੁਹਾਡੇ মিডিਆ ਦੇ ਜ਼ਰੀਏ ਵੀ ਕਹਿਣਾ ਚਾਹਨਾ ਭਾਵੇਂ ਮੇਰਾ ਆਪਣਾ ਪ੍ਰਬੰਧ ਆ ਮੈਂ ਬਹੁਤ ਸੇਵਾਦਾਰ ਆ ਰਿਆਂ ਪਰ ਮੈਂ ਕਹਿਣਾ ਚਾਹਣਾ ਅਧਿਕਾਰੀਆਂ ਨੂੰ ਵੀ ਤੇ ਪਿੱਛੇ ਸ਼ਮਣੀ ਕਮੇਟੀ ਦੇ ਸਮੂਹ ਮੁਲਾਜ਼ਮਾਂ ਨੂੰ ਮਤ ਕੋਈ ਜਾਣੇ ਕੋਈ ਕਿਸੇ ਪੱਖ ਦਾ ਕੋਈ ਕਰਕੇ ਤੇ ਬਚ ਕੇ ਜਾਊਗਾ ਐਟ ਲੀਸਟ ਮੈਂ ਸਮਝੌਤਾ ਨਹੀਂ ਕਰਨਾ ਮੈਂ ਕਿਸੇ ਦੇ ਕਾਰਜ ਦੇ ਉੱਤੇ ਜੇ ਕੋਈ ਗਲਤ ਕਿਸੇ ਨੇ ਕੀਤਾ ਤੇ ਮੈਂ ਉਹਨਾਂ ਉਹਦੇ ਪੇਸ਼ ਆਊਗਾ ਸੋ ਇਸ ਕਰਕੇ ਇਹ ਜਿਹੜਾ ਮੈਂ ਤੁਹਾਡੇ ਰੂਰ ਸਾਰਾ ਕੀਤਾ ਸੋ ਮੈਂ ਅਚੇਚੇ ਤੌਰ ਤੇ ਤੁਹਾਨੂੰ ਸਾਰਿਆਂ ਨੂੰ ਕਸ਼ਟ ਤਾਂ ਦਿੱਤਾ ਤੁਹਾਨੂੰ ਵੀ ਕਾਰਵਾਈ ਦਾ ਮਤਲਬ ਐਫ ਆਈ ਆਰ ਦੇ ਹਾਂਜੀ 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 ਖਰੀਦਦਾਰ ਜ਼ਮੀਨ ਦਾ ਖਰੀਦਦਾਰ ਐਕਚੁਅਲੀ ਉੱਥੇ ਚਾਰ ਬੰਦੇ ਆ ਉਹ ਸਾਡੀ ਹਾਲੇ ਪੜਤਾਲ ਚੱਲ ਰਹੀ ਆ ਇਹ ਉਹਦੇ ਪੇਜਰ ਨੇ ਪਾਰਟੀਸ਼ਨ ਨੇ ਲੋਕਲ ਉਹ ਮੇਰਾ ਉਹਦੀ ਹਾਲੇ ਮੇਰੇ ਕੋ ਪੂਰੀ ਪੂਰੀ ਮੇਰੇ ਕੋ ਰਿਪੋਰਟ ਨਹੀਂ ਆਈ ਚਾਰ ਹੈਗੇ ਆ ਜਿਨ੍ਹਾਂ ਨੇ ਖਰੀਦੀ ਆ ਜਾਇਦਾਤ ਉਹ ਮੇਰੇ ਕੋ ਆ ਜਾਊਗੀ ਰਿਪੋਰਟ ਲਿਖ ਕੇ ਪੂਰੀ ਸਾਰੀ ਸਾਰੀ ਕਿਉਂਕਿ ਮੈਂ ਅੱਜ ਇਧਰ ਨੂੰ ਆ ਗਿਆ ਤੇ ਫੋਟੋ ਵੰਬਰ ਸਾਰੇ ਆ ਮੈਂ ਫੋਟੋ ਮੰਗਾ ਵੀ ਸਕਦਾ ਸੀ ਪਰ ਉਹ ਤੁਹਾਨੂੰ ਮੈਂ ਇੱਕ ਦੋ ਦਿਨਾਂ ਦੇ ਵਿੱਚ ਮੇਰੇ ਕੋਲ ਬਰਤਾਲ ਆ ਗਈ ਆ ਉਹ ਕਿਹੜੇ ਕਿਹੜੇ ਬੰਦੇ ਆ ਮੈਂ ਤੁਹਾਨੂੰ ਨਸ਼ਰ ਕਰ ਦੂੰ ਦੂਜੀ ਗੱਲ ਦੂਜੀ ਗੱਲ ਇਹਦੇ ਵਿੱਚ ਜਿਹੜਾ ਵੀ ਕੋਈ ਬੰਦਾ ਇਨਵੋਲ ਹੋਇਆ ਆਦਰ ਦੇਨ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਆਦਰ ਦੇਨ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਕੋਈ ਵੀ ਇਹ ਚ ਹੋਬ ਨਾਪ ਹੋਈ ਉਹ ਵੀ ਕਿਸੇ ਨੂੰ ਅਸੀਂ ਕੋਈ ਢਿੱਲ ਨਹੀਂ ਕਰਦੇ ਜੀ ਸਾਹਿਬ ਜੀ ਨਾ 70 ਦੇ ਪ੍ਰਸਾਦ ਪੱਤਰਨਾ 15 ਦਾ 70 ਉਹਦੇ ਬਾਰੇ ਕਹਿ ਰਹੇ ਹੋ ਕਿ ਉਹਨਾਂ ਦੇ ਬਿਆਨ ਉਹਨਾਂ ਨੇ ਦਿੱਤੇ ਨੇ ਮੰਜਰ ਸਾਹਿਬ ਨੇ ਉਹ ਜਾਲੀ ਚਾਰ ਕੀਤਾ ਉਹ ਆਪ ਉਹਨੇ ਬਿਆਨ ਮੰਨਿਆ ਵੀ ਉਹ ਪੱਤਰ ਉਹ ਉਹਨੇ ਉਹਨੇ ਕਿਹਾ ਵੀ ਮੈਂ ਇਹ ਪੱਤਰ ਵੀ ਜਾਲੀ ਬਣਾਇਆ ਤੇ ਮੈਂ ਰਜਿਸਟਰੀ ਵੀ ਜਿਹੜੀ ਹੈ ਗਲਤ ਕਰਾਈ ਆ ਉਹਨੇ ਆਪ ਆਪਣੀ ਬੇਨਤੀ ਆ ਵੀ ਉਹਦੇ ਬਿਆਨਾਂ ਦੇ ਉੱਤੇ ਤੁਸੀਂ ਉਸ ਪੱਤਰ ਨੂੰ ਜਾਲੀ ਮੰਨ ਰਹੇ ਹੋ ਕਿ ਜਾਂ ਉਹਦੀ ਕੋਈ ਕੋਈ ਇਨਕੁਆਇਰੀ ਕਰਾਈ ਜਾਂ ਜੀ ਮੈਂ ਮੇਰੀ ਮੇਰੀ ਸਰਦਾਰ ਉਤਾਰ ਸੇ ਬੇਨਤੀ ਸੌਣ ਲਓ ਪਾਰਸੋਂ ਮਾਜਰਾ ਸਾਹਮਣੇ ਆਇਆ ਕੱਲ ਸਾਰੀ ਜਿਹੜੀ ਪੜਤਾਲ ਹੋਈ ਆ ਅੱਜ ਮੈਂ ਇੱਧਰ ਨੂੰ ਆ ਗਿਆ ਅੱਜ ਮੇਰੇ ਕੋਲ ਪੜਤਾਲ ਆਈ ਆ ਹੁਣ ਬਧੇਰੇ ਪੜਤਾਲ ਜਿਹੜੀ ਆ ਉਹਦੀ ਉਹ ਬੁਦੇਰੇ ਬਰਤਾਰਤਾ ਸਬ ਕਮੇਟੀ ਨਾਲ ਬਣਾਤੀ ਹੈ ਪੰਜ ਮੈਂਬਰਾਂ ਦੀ ਨਾਲ ਮੈਂ ਜਿਹੜੀ ਮੁਢਲੇ ਤੌਰ ਤੇ ਕਿਉਂਕਿ ਜਥੇ ਵੀ ਲੋੜ ਪਊਗੀ ਉਹ ਆਪਾਂ ਕਰਾਵਾਂਗੇ ਉਹਦੀ ਸਾਰੀ ਤਸਦੀਕ ਹੋਊਗੀ ਪਰ ਆਈਮੀ ਫੈਸੀ ਪ੍ਰਾਈਮਰੀ ਫੈਸੀ ਕਿਉਂਕਿ ਉਹਦਾ ਬਿਆਨ ਹੀ ਆ ਸਾਡੇ ਕੋਲ ਹੱਲ ਦੀ ਘੜੀ ਉਦੋਂ ਬਾਅਦ ਜਿਹੜੀ ਅਗਲੀ ਕਰ ਬਈ ਇਹ ਸਬ ਕਮੇਟੀ ਸਾਰੀ ਕਰੂਗੀ ਨਾਮ ਲੈ ਕੇ ਆ ਬਹੁਤ ਵੱਡਾ ਆ ਤੁਸੀਂ ਇੱਕ ਥੱਲੇ ਮੈਨੇਜਰ ਨੂੰ ਸਸਪੈਂਡ ਕਰ ਰਹੇ ਹੋ ਉਹਦਾ ਨਾਮ ਉਹਦੇ ਬਹੁਤ ਵੱਡੇ ਜਿਹੜਾ ਜਿਹੜਾ ਵੀ ਕੋਈ ਇਨਵਾਲਵ ਹੋਊ ਸਰਦਾਰਪਾਲ ਸਿੰਘ ਮੈਂ ਓਪਨ ਐਲਾਨੀਆਂ ਕਿਹਾ ਜਿਹੜਾ ਵੀ ਇਨਵਾਲਵ ਹੋਊਗਾ ਉਹਦੇ ਨਾਲ ਕੋਈ ਟਿੱਲ ਨਹੀਂ ਕੀਤੀ। ਇਹ ਗੱਲ ਦਾ ਬਈ ਜ਼ਮੀਨ ਹੈ ਕਿੱਥੇ ਸਿੱਖੀ ਹੈ ਜੀ। ਦੂਜੀ ਗੱਲ ਹੈ ਕਿ ਆ ਰਜਿਸਟਰੀ ਇਹ ਸੈਣੀ ਇਹ ਸੈਣੀ ਮਾਜਰਾ ਪੈਂਡਿਆ ਜੀ। ਅੱਛਾ। ਇਹ ਰਜਿਸਟਰੀ ਕੈਨਸਲ ਕਰਾਉਣ ਵਾਸਤੇ ਤੁਸੀਂ ਲਿਖ ਰਹੇ ਹੋ। ਅਸੀਂ ਕੱਲੇ ਹੀ ਲਿਖ ਕੇ ਦੇ ਗਏ ਹਾਂ। ਉਹਦੀ ਅਸੀਂ ਪਾਲ ਨੂੰ ਆ ਲਖਵੀਰ ਸਿੰਘ ਦੀ ਡਿਊਟੀ ਲਾਤੀ ਆ। ਕਿਉਂਕਿ ਅੱਜ ਕੱਲ ਜਿਹੜਾ ਸਿਸਟਮ ਚੇਂਜ ਹੋ ਗਿਆ ਜਿੱਲੇ ਰਜਿਸਟਰੀ ਹੁੰਦੀ ਨਾਲ ਹੀ ਇੰਤਕਾਲ ਹੋ ਜਾਂਦਾ। ਉਹ ਅਸੀਂ ਕੱਲ ਤਸਿਲਦਾਰ ਸਾਹਿਬ ਨਾਲ ਮੈਂ ਆਪ ਵੀ ਗੱਲ ਕੀਤੀ ਆ। ਉਹਨਾਂ ਨੂੰ ਕੱਲ ਅਸੀਂ ਇਤਰਾਜ਼ ਦੇ ਦਿੱਤਾ ਸੀ ਤੇ ਅਸੀਂ ਇਹਦੀ ਇੱਕ ਦੋ ਦਿਨਾਂ ਦੇ ਵਿੱਚ ਉਹਦੀ ਅਪੀਲੈਂਟ ਕੋਰ ਬਦੌਰ ਐਸ ਡੀ ਐਮ ਦੇ ਉਹਦੇ ਇੰਤਕਾਲ ਨਰਾਜ ਕੈਨਸਲ ਕਰਾਉਣ ਲਈ ਉਹ ਅਸੀਂ ਕਾਰ ਵੀ ਦੇਣੀ ਉਹ ਅਸੀਂ ਮੈਂ ਆਲਰੇਡੀ ਇਹ ਆਰਡਰ ਕਰ ਚੁੱਕਾ ਅਮੀਰ ਸਾਹਿਬ ਵੱਡਾ ਉਹਨੇ ਬਿਨਾ ਕੀਤਾ ਤੁਹਾਨੂੰ ਸਿਰਫ ਸਸਪੈਂਡ ਕਰੂਗਾ ਤੇ ਨੌਕਰੀ ਤੋਂ ਵੀ ਸਬਾਬ ਹੋ ਜੇ ਮੇਰੇ ਮੇਰੀ ਮੇਰੀ ਭੈਣ ਤੁਸੀਂ ਸੁਣ ਲਓ ਜਿਸ ਲਈ ਕਿਸੇ ਨੂੰ ਕੁਝ ਵੀ ਕਰਨਾ ਸਸਪੈਂਸ਼ਨ ਤੋਂ ਹੀ ਕੰਮ ਚੱਲਦਾ ਨਾ ਸਸਪੈਂਸ਼ਨ ਤੋਂ ਬਾਅਦ ਅਗਲੇ ਕਾਰਜ ਜਿਹੜੇ ਆਉਣ ਜਾਣੇ ਤੁਹਾਡੇ ਸਾਹਮਣੇ ਮੈਂ ਤਾਂ ਕਿਹਾ ਨਾਲ ਕਾਨੂੰਨੀ ਕਾਰਵਾਈ ਦਾ ਵੀ ਅਧਿਕਾਰ ਜਿਹੜੇ ਆ ਉਹ ਅਸੀਂ ਉਹਦੇ ਪ੍ਰੋਪਰ ਚਾਨਲਾ ਲਖਬੀਰ ਸਿੰਘ ਹੁਣੇ ਬੈਠੇ ਆ ਸਾਡੇ ਇੱਥੇ ਦਫ਼ਤਰ ਵਾਲੇ ਉਹ ਅਸੀਂ ਉਹਨਾਂ ਨੂੰ ਵੀ ਅਧਿਕਾਰ ਦੇ ਦਿੱਤੇ ਉਹ ਵੀ ਕਰ ਦਿੱਤੀ ਸਰਕਾਰੀ ਅਫਸਰ ਕੋਈ ਇਨਵੋਲ ਹੋ ਹੈਗੇ ਨੇ ਇੱਥੇ ਜੇ ਸਰਕਾਰੀ ਹੋਣਗੇ ਅਸੀਂ ਉਹ ਵੀ ਨਹੀਂ ਕਿਸੇ ਨਾਲ ਕੋਈ ਢਿਲ ਕਰਨੀ ਨਹੀਂ ਇਹਦਾ ਕਿਉਂਕਿ ਜਿਹੜੀ ਕੌਨਸਪੀਰੇਸੀ ਨਿਕਲਿਆ ਉਹ ਕੀ ਆ ਤੇ ਪਤਾ ਲੱਗ ਜਾਊਗਾ ਪ੍ਰਧਾਨ ਜੀ ਕਦੋਂ ਤੋਂ ਕੰਮ ਕਰ ਰਿਆ ਸੀ ਤੇ ਹੈ ਕਿ ਇਸ ਦੇ ਪਹਿਲਾਂ ਪਹਿਲਾਂ ਕੋਈ ਇਹਦਾ ਤਾਂ ਇਹ 2 12 ਦੀ ਰਜਿਸਟਰੀ ਆ ਪਰਸੋਂ ਨੇ ਮੇਰੇ ਧਿਆਨ ਵਿੱਚ ਆਈ ਆ ਤੇ ਪਰਸੋਂ ਮੈਂ ਇਮੀਡੀਏਟ ਆਪਣਾ ਜਿਹੜਾ ਫਲੈਂਸ ਕਾਰਡ ਦਾ ਸਲਾਹ ਇਨਚਾਰਜਾ ਨੂੰ ਮੈਂ ਪਰਸੋਂ ਭੇਜ ਦਿੱਤਾ ਸੀ। ਸਾਮੀ ਸਾਹਿਬ ਇਹਨੂੰ ਰਜਿਸਟਰੀ ਨੂੰ ਕੈਂਸਲ ਕਰਨ ਲਈ ਕੋਈ ਤੁਸੀਂ ਕਾਰਵਾਈ ਹਾਂ ਹਾਂ ਪੂਰੀ ਪੂਰਵੀ ਪੂਰੀ ਕਾਰਵਾਈ ਕਰਤੀ ਆ ਜਰੂ। ਕਾਲ ਵੀ ਉਹਨਾਂ ਦੇ ਨਾਮ ਦੇ ਉੱਤੇ ਹੋ ਗਈ ਆ। ਪਾਰੀ ਪੂਰੀ ਕਾਰਵਾਈ ਸਰਦਾਰ ਬਤਾਰ ਸਿੰਘ ਸ਼ੁਰੂ ਕਰ ਦਿੱਤੀ ਆ। ਕੱਲ ਤਸੀਮਦਾਰ ਸਾਹਿਬ ਜਿਹੜੇ ਆ ਉਹਨਾਂ ਨਾਲ ਮੈਂ ਆਪ ਗੱਲ ਤੇ ਫੋਨ ਤੇ ਕੀਤੀ ਮੇਰੇ ਅਧਿਕਾਰੀ ਗਾਇਬ ਸੀ ਉੱਥੇ। ਤੇ ਮੈਂ ਕਿਹਾ ਜੀ ਇਹ ਸਾਰੇ ਝਾਲ ਸਾਜੀ ਹੋਈ ਆ ਉਹ ਕਹਿੰਦੇ ਸਾਡੀ ਇੱਥੇ ਕੋਆਪਰੇਸ਼ਨ ਦੀ ਲੋੜ ਹੋ ਦੱਸੋ। ਜਿਹੜਾ ਵੀ ਕੋਈ ਅਧਿਕਾਰੀ ਇਨਵਾਲਵ ਹੋ ਮੈਂ ਤਾਂ ਕਿਹਾ ਚਾਹੇ ਆਪਣਾ ਤੇ ਚਾਹੇ ਬਾਹਰਲਾ ਕਿਸੇ ਇਹ ਇੰਤਕਾਲ ਹੋ ਗਿਆ ਤਾਂ ਕਬਜ਼ਾ ਵਾਂ ਮੈਂ ਆਪਣੇ ਕੋਲ ਕਬਜ਼ਾ ਲੈ ਜੋ ਸੋファー ਮਾਈ ਨੌਲੇਜ ਇਸ ਕਨਸਰਨਡ ਕਿ ਉੱਥੇ ਪਹਿਲਾ ਮਕਾਨ ਬਣਿਆ ਤੇ ਉਹ ਮੈਂ ਕਿਉਂਕਿ ਹਾਲੇ ਮੇਰੇ ਕੋਲ ਪਰਤਾਲਪੁਰੀ ਆਈ ਨਹੀਂ ਜਲੇ ਆਗੇ ਮੈਂ ਸਾਨੂੰ ਉਹ ਵੀ ਕਮੇ ਕਰ ਦੂੰਗਾ ਆਗੇ ਕਨਵੇ ਕਰ ਦੂੰਗਾ ਭਾਵੇਂ ਦੋ ਇੱਕ ਅਮਰਕਰ ਵਿਕਾਸ ਮੈਂ ਲੋਪ ਕਰ ਰਿਹਾ ਜਾ ਜੋ ਫੈਸਿਟੀ ਬਣਦੀ ਹੈ ਬਹੁਤ ਸਾਰਾ ਬਣ ਰਿਹਾ ਇੱਥੇ ਬਿਲਡਿੰਗ ਜਿਹੜੀ ਉਹ ਆਪਾਂ ਅੰਬਰਸਰ ਜਲੇ ਆਵਾਂਗੇ ਉਹ ਦਰਬਾਰ ਸਾਹਿਬ ਦੀ ਬਿਲਡਿੰਗ ਆ ਸਾਡੇ ਸਾਨੂੰ ਪਤਾ ਹੋਣਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਸਾਰੇ ਜਿੰਨੇ ਸਾਡੇ ਕ੍ਰਾਂਤੀ ਸਹਿਬਾਨ ਆ ਉਹ ਪ੍ਰਕਾਰਮਾਂ ਦੇ ਉਤਲੇ ਕਮਰਿਆਂ ਚ ਰਹਿੰਦੇ ਆ ਇਹ ਅਸੀਂ 7 ਕੁਆਟਰ ਇੱਥੇ ਬਣਾਏ ਆ 6 ਕੁਆਟਰ ਥੱਲੇ 7ਵਾਂ ਕੁਆਟਰ ਉੱਤੇ ਹੈੱਡ ਕ੍ਰਾਂਤੀ ਜਿਹੜੇ ਦਰਬਾਰ ਸਾਹਿਬ ਉਹਦੇ ਬਣਾਏ ਆ ਤੇ ਸਾਨੂੰ ਵੀ ਆ ਇਸ ਗੱਲ ਦੀ ਚਿੰਤਾ ਆ ਤੇ ਇਸ ਕਰਕੇ ਉਹ ਅਸੀਂ ਪ੍ਰੋਪਰ ਚੈਨਲ ਦੇ ਉੱਤੇ ਪਹਿਲਾਂ ਕੰਮ ਰੋਕ ਦਿੱਤਾ ਸੀਗਾ ਤੇ ਕਿਉਂਕਿ ਪ੍ਰਕਾਰਮਾਂ ਦੇ ਵੀ ਸਾਨੂੰ ਆਪਣੇ ਉਤਲੇ ਜਿਹੜੇ ਕਮਰੇ ਉਹਨਾਂ ਦੀ ਲੋੜ ਆ ਇਸ ਕਰਕੇ ਉਹ ਅਸੀਂ ਸਾਰੇ ਜਿੰਨੇ ਕ੍ਰਾਂਤੀ ਸਿੰਘ ਸਹਿਬਾਨ ਆ ਉਹਨਾਂ ਦੇ ਸਾਰੇ ਕਮਰੇ ਬਣਾਏ ਜਿੱਦਾ ਕਾਲ ਤੱਕ ਦਾ ਬੱਕਰਾ ਬਣਾਇਆ ਇਹਨਾਂ ਦਾ ਬੱਕਰਾ ਬਣਾਇਆ ਇਹਦਾ ਮਾਮਲਾ ਤੁਹਾਡੇ ਨਜ਼ਰ ਤੇ ਤੁਹਾਡੇ ਧਿਆਨ ਚ ਆ ਗਿਆ ਤੁਹਾਨੂੰ ਪਤਾ ਲੱਗ ਗਿਆ ਹੋਰ ਵੀ ਬਹੁਤ ਸਾਰੀਆਂ ਜ਼ਮੀਨਾਂ ਨੇ ਜਿਹੜੀ ਕਿਹੜੀਆਂ ਫਸਟ ਟਾਈਮ ਹੀ ਦੇ ਗਏ ਹੋਰ ਕਰੋਗੇ ਵੀ ਬਾਕੀ ਦੀਆਂ ਜ਼ਮੀਨਾਂ ਜਿੱਤਾ ਇਸ ਤਰੀਕੇ ਨਾਲ ਮੇਰੇ ਮੇਰੇ ਕੱਲੇ ਕੱਲੀ ਮੇਰੀ ਜਾਣਕਾਰੀ ਚ ਆ ਹਾਂ ਪਹਿਲੀ ਵਾਰੀ ਮੈਂ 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 ਬੇਨਤੀ ਹੋਰ ਕਰਦਿਆਂ ਮੈਂ 5 ਸਾਲ ਚ ਮੈਂ ਕਹਿੰਦਾ ਕੋਈ ਜ਼ਮੀਨ ਨਹੀਂ ਵੇਚੀ ਪਰ ਖਰੀਦੀਆਂ ਵੀ ਆ ਮੈਂ ਖਰੀਦੀਆਂ ਵੀ ਸੈਂਕੜਿਆਂ ਚ ਆ ਉਹ ਦੱਸੂਗਾ ਕਿਸੇ ਵੇਲੇ ਸਮਾਂ ਆਊਗਾ ਇਸ ਕਰਕੇ ਜਿਹੜੀ ਵੀ ਕੋਈ ਪੈਲੀ ਆ ਜਿਹੜੇ ਮਾਰਚ ਮਹੀਨਾ ਆਉਂਦਾ ਉਹਦੀ ਬੋਲੀ ਹੁੰਦੀ ਆ ਉਹ ਬੋਲੀਆਂ ਹੋ ਕੇ ਓਪਨ ਬੋਲੀ ਦੇ ਵਿੱਚ ਲੀਸ ਤੇ ਦਿੱਤੀਆਂ ਜਾਂਦੀਆਂ ਉਹ ਸਾਰਾ ਰਿਕਾਰਡ ਸਾਡੇ ਕੋਲ ਸ਼੍ਰੋਮਣੀ ਗੁਰਦਵਾਰਾ ਪਰਮੰਦਰ ਕਮੇਟੀ ਦਾ ਰੂਪ ਰੂ ਹੈਗਾ ਹੀ ਆ ਸਾਡੇ ਸ਼੍ਰੋਮਣੀ ਕਮੇਟੀ ਦੇ ਬੜੇ ਸੀਨੀਅਰ ਮੈਂਬਰ ਨੇ ਉਹਨਾਂ ਦੀ ਕੋਈ ਐਲਜੀਓ ਆ ਔਰ ਜਿਹੜੀ ਇਹ ਵળે ਚਰਚਾ ਚੱਲ ਰਹੀ ਆ ਕਿ ਕੋਈ ਜਾਇਦਾਦ ਕਮੇਟੀ ਦਾ ਪ੍ਰੈਸ਼ਰ ਪਵਾ ਕੇ ਅੰਮ੍ਰਿਤਸਰ ਦੇ ਵਿੱਚ ਕੋਈ ਉਹ ਆਪਣੀ ਕੋਈ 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 ਪ੍ਰਾਚਰ ਧਾਮੀ ਨੇ ਹੁਣ ਧਾਮੀ ਨੇ ਕੋਈ ਪ੍ਰਾਚਰ ਨਹੀਂ ਮਿਲਣਾ ਮੈਂ ਤਾਂ ਗੁਰੂ ਰਾਮਦਾਸ ਬਾਦਸ਼ਾਹ ਦਾ ਗੁਰੂ ਗ੍ਰੰਥ ਸਾਹਿਬ ਦਾ ਪ੍ਰਚਰ ਮੰਨੂਗਾ। ਨਹੀਂ ਕਿਹਾ ਮਿਲ ਕੇ ਆਏ ਜੀ ਗਲਤ ਹੋਈ। ਮੈਂ ਦੇਖੋ ਐਸੇ ਨੂੰ ਵੀ ਆਇਆ ਸੀ। ਤੇ ਸਾਡੇ ਲੀਡਰਾਂ ਦੇ 100 ਵਾਰੀ ਜਾਣੇ ਆਪਾਂ ਜੇਲ੍ਹ ਚੋਂ ਆਏ 27 ਮਹੀਨੇ। ਤੇ ਮੈਂ ਗਿਆ ਉੱਥੇ ਮਮਨਨ ਸਾਹਿਬ ਸੀ ਮੇਰੇ ਨਾਲ ਕਾਲੂ ਸਾਹਿਬ ਸੀ। ਕਮੀ ਸਾਹਿਬ ਤੁਸੀਂ ਇੱਕ ਸਿੱਖ ਸੰਸਥਾ ਦੇ ਮੁਖੀ ਹੋ। ਐਦਾਂ ਹੀ ਡੇਰਾ ਬਿਆਸ ਦੇ ਮੁਖੀ ਸੀਗੇ ਜਿਹੜੇ ਬੀਜੀ ਨੂੰ ਜੇ ਇਹ ਇਹਦੇ ਬਾਰੇ ਇਹਦੇ ਬਾਰੇ ਇਹਦੇ ਬਾਰੇ ਜੋ ਗੱਲ ਕਹਿਣਾ ਸੀ ਬਾਬਾ ਜੀ ਕਹਗਾ ਮੇਰਾ ਨਹੀਂ ਟੌਪਿਕ। ਇਹ ਤੁਸੀਂ ਉਹਨਾਂ ਨੂੰ ਸਵਾਲ ਕਰੋ। ਥੈਂਕ ਯੂ ਵੈਰੀ ਮਾਚ। ਥੈਂਕ ਯੂ ਜੀ। ਪਪੂ ਮੁਰਗੀ ਅੱਜ ਜਾਲ ਬਾਨੀ ਛਕਾਓ